ਆ-
ਲੈ ਮੈਂ ਤਾਈ ਦੇ ਘਰੇ ਜਾਂਦੀ ਆ, ਦੇਖਦੀ ਆ ਉਹ ਹੈਗੀ ਆ ਕਿ ਨਾ। ਮੈਨੂੰ ਤਾਂ ਇਹ ਨਹੀਂ ਪਤਾ ਉਹ ਹੈਗੀ ਅੱਜ ਕਿ ਨਾ ਤਾਈ। ਹੋਰ ਮੈਂ ਤਾਂ ਉਹ ਤੋਂ ਦਾਲ ਦੀ ਕੌਲੀ ਲੈ ਕੇ ਆਉਣੀ ਆ, ਮੈਨੂੰ ਤਾਂ ਭੁੱਖ ਬੜੀ ਲੱਗੀ ਆ, ਮੈਂ ਤਾਂ ਰੋਟੀ ਖਾਣੀ ਹੈਗੀ। ਤਾਈ, ਤਾਈ ਆ ਜਾ ਤਾਈ।
ਹਾਂ ਨਵ, ਹਾਂ।
ਹੈਗੀ ਐ ਘਰੇ?
ਹੈਗੀ ਆ।
ਅੱਛਾ।
ਹਾਂ।
ਹੋਰ ਤਾਈ ਕਿਵੇਂ ਆ?
ਠੀਕ ਆ, ਤੂੰ ਦੱਸ।
ਮੈਂ ਵੀ ਠੀਕ ਆ।
ਹੂੰ।
ਅੰਦਰ ਹੀ ਅੰਦਰ ਬੁਲਾ ਲਾ ਕਿ ਬਾਹਰ ਹੀ ਖੜਾਏਂਗੀ?
ਆ ਜਾ, ਆ ਜਾ, ਆ ਜਾ, ਅੰਦਰ ਆ ਜਾ। ਲੈ ਤੇਰਾ ਆਪਦਾ ਘਰ ਆ, ਮੈਂ ਕੀ ਤੈਨੂੰ ਹਟਾਇਆ ਕਦੇ ਹੈ?
ਨਾ ਨਾ ਤੂੰ।
ਤੇਰਾ ਆਪਦਾ ਘਰ ਆ।
ਹਾਂ।
ਲੈ ਆ ਜਾ, ਬਹਿ ਜਾ।
ਬਹਿਨੀ ਆ ਤਾਈ, ਰੁਕ ਜਾ।
ਬਹਿ ਜਾ, ਬਹਿ ਜਾ। ਹਾਂ, ਹੋਰ ਸੁਣਾ।
ਹੋਰ ਤਾਈ ਕੀ ਬਣਾਇਆ ਅੱਜ ਖਾਣ ਨੂੰ ਤੂੰ?
ਖਾਣ ਨੂੰ?
ਹੋਰ।
ਆ ਗਈ ਲੈਣ। ਕੁਛ ਨਹੀਂ ਬਣਾਇਆ ਮੈਂ ਤਾਂ, ਬਣਾਈ ਸੀ ਸਬਜ਼ੀ ਰੋਟੀ, ਹੋਰ ਤਾਂ ਮੈਂ ਕੀ ਬਣਾਉਣਾ।
ਅੱਛਾ, ਦਾਲ ਚ ਕੀ ਬਣਾਇਆ ਮੈਨੂੰ ਹੀ ਦੱਸ ਦੇ ਮਾੜਾ।
ਦਾਲ ਦੇ ਵਿੱਚ ਤਾਂ ਮੈंने ਕੀ ਬਣਾਉਣਾ ਹੈ? ਦਾਲ ਤਾਂ ਮੈंने ਸ਼ਿਮਲਾ ਮਿਰਚ ਦੀ ਬਣਾਈ ਸੀ ਕੱਲ।
ਅੱਛਾ।
ਹਾਂ।
ਹੋਰ ਲੈ ਮੈਨੂੰ ਹੀ ਦੇ ਦੇ ਕੌਲੀ ਕੁ, ਹਮ, ਭੁੱਖ ਲੱਗੀ ਸੀ, ਮੈਂ ਖਾ ਲੂੰਗੀ ਘਰੇ ਜਾ ਕੇ ਰੋਟੀ।
ਅੱਛਾ।
ਹੋਰ।
ਸਬਜ਼ੀ ਲੈਣ ਆਈ ਆਂ।
ਹੋਰ।
ਸਬਜ਼ੀ ਤਾਂ ਲੈ ਜਾ।
ਸਬਜ਼ੀ ਤਾਂ ਮੈਂ ਲੈਣ ਆਈ ਸੀ, ਮੈਂ ਕਿਹਾ ਚੱਲ ਤੇਰਾ ਵੀ ਤੈਨੂੰ ਵੀ ਮਿਲਿਆ ਮੈਂ ਬਹਾਨੇ ਨਾਲ ਚੱਲ ਸਬਜ਼ੀ ਦੇ।
ਅੱਛਾ।
ਹੋਰ।
ਚੱਲ ਵਧੀਆ ਮਿਲ ਗਈ। ਹੋਰ ਸੁਣਾ। ਤੇਰੀ ਬੀਬੀ ਨੇ ਨਹੀਂ ਬਣਾਈ ਸਬਜ਼ੀ?
ਹੋਰ ਕੀ ਸਾਰਾ। ਬੀਬੀ ਤਾਂ ਗਈ ਹੋਈ ਸੀਗੀ।
ਕਿੱਥੇ ਗਈ ਹੋਈ ਸੀ?
ਗਈ ਹੋਈ ਸੀ।
ਅੱਛਾ, ਲੈ ਮੈਂ ਤੈਨੂੰ ਸਬਜ਼ੀ ਪਾ ਕੇ ਲਿਆ ਦਿੰਨੀ ਹੈਗੀ।
ਅਮ,
ਚੰਗਾ।
ਹਾਂ ਚੱਲ ਤੂੰ ਸਬਜ਼ੀ ਪਾ ਕੇ ਲਿਆ ਦੇ। ਹੋਰ ਲੈ ਮੈਂ ਮਾੜਾ ਜਿਹਾ ਨਾਲ ਹੀ ਚੱਲ ਪੈਂਦੀ ਆ ਤੇਰੇ ਉੱਤੇ।
ਨਾ, ਮੈਂ ਉਰੀ ਲਿਆ ਦੂੰਗੀ, ਤੂੰ ਉਰੀ ਬਹਿ ਜਾ।
ਚੱਲ ਠੀਕ ਆ ਫਿਰ।
ਹਾਂ।
ਫਿਰ ਮਾੜਾ ਜਿਹਾ ਮੈਂ ਉਧਰ ਜੇ ਗੇੜਾ ਕੱਢਿਆ ਮੈਂ। ਲੈ ਤਾਈ ਤਾਂ ਆਈ ਨੀ ਇੰਨਾ ਟਾਈਮ।
ਆ ਗਈ ਪੁੱਤ, ਆ ਗਈ, ਆ ਗਈ। ਲੈ ਫੜ, ਲੈ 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 ਜਾ।
ਆ ਗਈ।
ਹੋਰ ਲੈ ਜਾ।
ਚੱਲ ਠੀਕ ਆ ਤਾਈ, ਮੈਂ ਜਾਂਦੀ ਹੈਗੀ।
ਚੰਗਾ, ਲੈ ਜਾ। ਹੋਰ ਲੈ, ਸੌਰੀ ਵੀ ਰੋਜ਼ ਹੀ ਆ ਜਾਂਦੀ ਆ ਲੈਣ। ਮਹਿੰਗੇ ਭਾਅ ਦੀ ਸਬਜ਼ੀ ਆ ਭਲਾ ਜੀ। ਇਹਦੀ ਮਾਂ ਨੂੰ ਤੋਰਦੀ ਨੂੰ ਸ਼ਰਮ ਨਹੀਂ ਆਉਂਦੀ ਵੀ ਅੱਜ ਕੱਲ ਕੌਣ ਲੈਣ ਆਉਂਦਾ ਕਿਸੇ ਦੇ ਸਬਜ਼ੀ ਭਾਜੀ ਭਲਾ ਜੀ? ਕੋਈ ਨਹੀਂ ਲੈਣ ਆਉਂਦਾ ਹੈਗਾ, ਇਹ ਤਾਂ ਊਂ ਭੇਜ ਦਿੰਦੀ ਆ, ਪਤਾ ਨਹੀਂ ਆਪ ਹੀ ਆ ਜਾਂਦੀ ਆ।
ਤਾਈ,
ਹਾਂ ਪੁੱਤ।
ਤਾਈ ਤੂੰ ਕੁਛ ਕਿਹਾ?
ਨਾ ਪੁੱਤ, ਮੈਂ ਕਿੱਥੇ ਕਿਹਾ?
ਮੈਨੂੰ ਲੱਗਿਆ ਜਿਵੇਂ ਕਿ ਤੂੰ ਮੇਰੇ ਪਿੱਛੋਂ ਕੁਛ ਕਿਹਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਚੰਗਾ ਕੋਈ ਨਹੀਂ, ਬਹਿ ਜਾ। ਮੈਂ ਕੀ ਕਹਿਣਾ ਪੁੱਤ, ਤੂੰ ਸਬਜ਼ੀ ਰੋਟੀ ਤਾਂ ਖਾ ਜਾਂਦੀ, ਮੈਨੂੰ ਤਾਂ ਐਂ ਤੂੰ ਵਗ ਗਈ।
ਨਹੀਂ ਤਾਈ, ਮੈਂ ਤਾਂ ਤਾਂ ਤੋਂ ਲੈਣ ਆਉਂਦੀ ਹਾਂ, ਜਿਹੜੀ ਮੇਰੀ ਪੁਰਾਣੀ ਬੇਬੇ ਹੁੰਦੀ ਸੀ ਆਪਣੀ, ਉਹ ਕਹਿੰਦੀ ਹੁੰਦੀ ਸੀਗੀ ਆਉਣ ਜਾਣ ਨਾਲ ਪਿਆਰ ਵੱਧਦਾ, ਤਾਂ ਮੈਂ ਤੁਹਾਡੇ ਸਬਜ਼ੀ ਲੈਣ ਆ ਜਾਂਦੀ ਸੀਗੀ।
ਹਾਂ।
ਘਰੇ ਤਾਂ ਉਹ ਵੀ ਸਾਡੇ ਰੋਜ਼ ਹੀ ਸਬਜ਼ੀ ਬੀਬੀ ਬਣਾਉਂਦੀ ਹੈਗੀ।
ਅੱਛਾ, ਤੂੰ ਮੇਰੇ ਗੱਲਾਂ ਸੁਣ ਲੀਆਂ।
ਹੋਰ ਤਾਈ?
ਮਾਂ ਵਰਗੀ ਚਲਾਕ ਓਏ, ਗੱਲਾਂ ਨਾ ਸੁਣਿਆ ਕਰ।
ਲੈ ਇਹਦੇ ਵਿੱਚ ਕੀ ਚਲਾਕੋ, ਮੈਂ ਤਾਂ ਹੁਣ ਜਾਂਦੀ ਸੀ ਤਾਈ, ਤੂੰ ਤਾਂ ਬੋਲਤਾ, ਹੁਣ ਮੇਰੇ ਕੰਨ ਸੁਣੀ ਪੈ ਗਈ, ਹੁਣ ਮੈਂ ਕੀ ਕਰਾਂ?
ਕੋਈ ਨੀ। ਚੱਲ ਕੋਈ ਨੀ, ਫਿਰ ਕੀ ਹੋ ਗਿਆ, ਮੇਰਾ ਤਾਂ ਸੁਭਾਅ ਹੈਗਾ ਤੈਨੇ, ਤੂੰ ਨਾ ਦਿਲ ਦੁਲ ਤੇ ਲਾ ਲਈ, ਤੂੰ ਆ ਜਾਇਆ ਕਰ, ਕੋਈ ਨੀ, ਫਿਰ ਕੀ ਹੋ ਗਿਆ। ਆਹੋ ਅੱਗੇ ਵ- ਪਿਛਲੇ ਜ਼ਮਾਨੇ 'ਚ ਵੀ ਦਾਲ ਪਾਣੀ ਲੈਣ ਲੈਣ ਆਉਂਦੇ ਤੇ ਤਾਂ ਹੀ ਪਿਆਰ ਵੱਧਦਾ ਸੀਗਾ।
ਹੋਰ ਬੇਬੇ ਦੱਸਦੀ ਹੁੰਦੀ ਸੀਗੀ, ਕਹਿੰਦੇ ਅਸੀਂ ਸਾਰੇ ਇੱਕ ਹੀ ਥਾਵੇਂ ਬਹਿ ਕੇ ਸਾਰੇ ਰੋਟੀਆਂ ਖਾਂਦੇ ਸੀ, ਹੁਣ ਤਾਂ ਅਲੱਗ-ਅਲੱਗ ਘਰ ਹੋ ਗਏ, ਤਾਏ ਚਾਚੇ ਉੱਧਰ ਵਗ ਗਏ, ਤਾਈ ਉੱਧਰ ਵਗ ਗਈ, ਅੰਬੋ ਉੱਧਰ ਵਗ ਗਈ।
ਹੂੰ। ਹੋਰ। ਹਾਂ।
ਹੋਰ।
ਵੱਧਦਾ ਤਾਂ ਪਿਆਰ ਖੈਰ ਪੁੱਤ ਆਉਣ ਜਾਣ ਨਾਲ ਹੀ ਆ, ਪਰ ਤੇਰੇ ਬੀਬੀ ਪਾਪੇ ਹੋਰੀ ਥੋੜਾ ਜਿਹਾ ਘੱਟ ਹੀ ਕਰਦੇ ਨੇ ਸਾਡਾ, ਮੈਨੂੰ ਪਤਾ ਹੈ।
ਉਹਨਾਂ ਦਾ ਕੀ ਆ, ਮੈਂ ਤਾਂ ਕਰਦੀ ਆ।
ਤੂੰ ਤਾਂ ਬਥੇਰਾ ਕਰਦੀ ਆ, ਤੂੰ ਤਾਂ ਵਾਧੂ ਕਰਦੀ ਆ ਭਾਈ, ਕੋਈ ਨੀ, ਤੂੰ ਤਾਂ ਚਾਹੇ ਮੇਰੇ ਕੋਲ ਰੋਟੀ ਵੀ ਖਾ ਜਾਇਆ ਕਰ, ਇਹੋ ਜਿਹੀ ਗੱਲ ਨਹੀਂ, ਤਾਂ ਹੀ ਪਿਆਰ ਵਧੂਗਾ ਜੇ ਤੂੰ ਆਏਂਗੀ ਮੇਰੇ ਨਾਲ ਲ- ਕੋਲੇ ਰਹੇਂਗੀ।
ਫੇਰ। ਆਉਂਦੀ ਤਾਂ ਮੈਂ ਤਾਈ, ਦੇਖ ਲੈ ਤੇਰੇ ਨਾਲ ਵੇ ਰੋਜ਼ ਆਂਗੀ।
ਹਾਂ, ਕੋਈ ਗੱਲ ਨੀ ਪੁੱਤ, ਮੇਰਾ ਕੀ ਆ, ਮੈਂ ਤਾਂ ਸੌ ਕੁਛ ਬੋਲੂੰਗੀ, ਮੇਰੀ ਨਾ ਸੁਣਿਆ ਕਰ। ਹਾਂ।
ਠੀਕ ਹੈ ਤਾਈ।
ਆ ਜਾਇਆ ਕਰ ਸੰਕਾ ਜੀ। ਰੋਟੀ ਖਾਣੀ ਹੈ?
ਨਾ ਨਾ ਤਾਈ।
ਕੋਈ ਮਠਿਆਈ ਖਾਣੀ ਆ? ਦੀਵਾਲੀ ਲੰਘ ਕੇ ਹਟੀ ਆ।
ਨਾ ਨਾ ਨਾ, ਬਸ ਬਸ।
ਲੈ ਮੈਂ ਤੈਨੂੰ ਖਿੱਲਾ ਖੇਡਣੇ ਲਿਆ ਕੇ ਦਿੰਨੀ ਆ, ਤੂੰ ਖਾ ਕੇ ਜਾਈਂ, ਚੰਗਾ।
ਚੰਗਾ।
ਹੋਰ ਲੈ।
ਚੱਲ ਖਿੱਲਾ ਖੇਡਣੇ ਖਵਾ ਦੂਗੀ ਤਾਈ।
ਲੈ ਮੈਂ ਤੇਰੇ ਵਾਸਤੇ ਪਾਈ ਰੱਖੇ ਤੇ ਨਾਲ ਇਹਦੇ ਚ ਦੋ ਲੱਡੂ ਨੇ, ਨਾਲ ਇਹਦੇ ਵਿੱਚ ਖਿੱਲਾ ਖੇਡਣੇ ਨੇ, ਲਈ ਜੀ ਚੰਗਾ, ਦੀਵਾਲੀ ਦੇ।
ਚੰਗਾ।
ਹਾਂ।
ਲੈ ਤੂੰ ਵੀ ਖਾ ਲਾ।
ਨਾ ਮੈਂ ਨੀ ਖਾਂਦੀ, ਮੈਂ ਖਾ ਕੇ ਹਟੀ ਆ ਪੁੱਤ।
ਲੈ ਖਾ ਲਾ।
ਨਾ ਨਾ, ਤੂੰ ਖਾ ਲੈ।
ਮੈਂ ਵੀ ਖਾ ਲੂੰਗੀ, ਲੈ ਖਾ ਲਾ।
ਲੈ ਹੋਰ। ਕੋਈ ਨੀ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਜਾ ਕੇ ਨਾ ਦੱਸੀ।
ਹੋਰ ਕੀ। ਨਾ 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 ਨਾ।
ਹਾਂ।
ਖੁੱਲ੍ਹਾ।
ਹਾਂ, ਬਹੁਤ ਵਧੀਆ ਨੇ ਖਿੱਲਾਂ, ਤਾਜ਼ੀਆਂ ਨੇ, ਬਾਜ਼ਾਰ ਚੋਂ ਮੰਗਵਾਈਆਂ ਸੀ।
ਕਿੱਥੋਂ ਲਈ ਸੀ? ਅੱਛਾ।
ਹੂੰ।
ਵੀਰਾ ਲੈ ਆਊਗਾ।
ਹਾਂ, ਵੀਰਾ ਲਿਆਇਆ ਸੀ। ਖਾ ਲੈ ਖਾ ਲੈ। ਖਾ ਲੈ ਤੂੰ।
ਚੱਲ ਬਸ ਤਾਈ, ਹੁਣ ਮੈਂ ਜਾਂਦੀ ਆਂਗੀ।
ਜਾਨੀ ਐ, ਬਹਿ ਜਾ।
ਹੋਰ ਲੈ ਤਾਈ, ਫਿਰ ਘਰੇ ਤੈਨੂੰ ਬੀਬੀ ਦਾ ਪਤਾ ਹੀ ਆ।
ਅੱਛਾ।
ਹਾਂ।
ਲੈ ਕੁੜੇ, ਨਿਆਣੀ ਨੇ ਸੁਣ ਲਈ ਤੀਗੀ, ਮੈਂ ਤਾਂ ਬੌਲੀ ਬੋਲ ਥੱਪ ਦਿੱਤਾ। ਨਿਆਣੀ ਪਿਆਰ ਦੀ ਭੁੱਖੀ ਤੀ ਤਾਂ ਆਉਂਦੀ ਸੀ, ਨਹੀਂ ਉਹਨੂੰ ਕੀ ਲੋੜ ਤੀ ਵਿਚਾਰੀ ਨੂੰ ਮੇਰੇ ਕੋਲੇ ਆਉਣ ਦੀ, ਮੈਂ ਕੱਲੀ ਬੈਠੀ ਰਹਿਣੀ ਆ। ਐਂ ਤਾਂ ਰੋਜ਼ ਆ ਜਾਂਦੀ ਆ ਮੇਰੇ ਕੋਲੇ, ਦੋ ਦੋ ਗੇੜੇ ਮਾਰ ਜਾਂਦੀ ਆ। ਹੋਰ ਬਾਈ ਸੱਚੀ ਗੱਲ ਆ ਨਿਆਣੀ ਦੀ, ਪਿਆਰ ਤਾਂ ਆਉਣ ਜਾਣ ਨਾਲੇ ਵੱਧਦਾ ਹੈਗਾ, ਜੇ ਬੰਦਾ ਆਊਗਾ ਜਾਊਗਾ ਥੋੜਾ ਜਿਹਾ ਤਾਂ ਹੀ ਪਿਆਰ ਵਧੂਗਾ, ਨਹੀਂ ਕਿੱਥੇ ਪਿਆਰ ਵੱਧਦੇ ਨੇ। ਹੋਰ ਇਹਦੀ ਬੀਬੀ ਪਾਪੇ ਹੋਰੀ ਤਾਂ ਨਹੀਂ ਆਉਂਦੇ, ਚੱਲ ਨਿਆਣੀ ਆ ਜਾਂਦੀ ਐ, ਇੰਨੇ ਕੁ 'ਚ ਹੀ ਮੇਰਾ ਪਿਆਰ ਵੱਧ ਜਾਂਦਾ ਮੇਰੇ ਨਾਲ। ਹੋਰ ਮੇਰੇ ਮੁੰਡੇ ਤਾਂ ਬਾਹਰ ਫਿਰੀ ਜਾਂਦੇ ਨੇ ਗੇੜੇ ਕੱਢਦੇ, ਚੱਲ ਦੋ ਘੜੀ ਬੈਠ ਜਾਂਦੀ ਆ, ਮੈਂ ਤਾਂ ਬੌਲੀ ਨੇ ਉਹੀ ਬੋਲ ਥੱਪ ਲਿਆ ਤੇ ਬੌਲੀ ਨੇ। ਹੋਰ।